Hello everyone, today we start application of sick leave, ਮਤਲਬ ਪੰਜਾਬੀ में ਲਿਖੀ ਹੈ ਬਿਮਾਰੀ ਦੀ ਛੁੱਟੀ ਲਈ ਅਰਜੀ। ਸੇਵਾ ਵਿਖੇ ਸ਼੍ਰੀਮਤੀ ਮੁੱਖ ਅਧਿਆਪਿਕਾ ਜੀ, ਸਕੂਲ ਸ਼ਹਿਰ। ਵਿਸ਼ਾ ਲਿਖਾਂਗੇ ਬਿਮਾਰੀ ਦੀ ਛੁੱਟੀ ਲਈ ਅਰਜੀ, ਸ਼੍ਰੀਮਤੀ ਜੀ। ਮੈਂ ਇਹ ਅਰਜੀ ਹਿੰਦੀ ਪੰਜਾਬੀ 'ਚ ਲਿਖੀ ਹੈ, ਮੈਂ ਹਿੰਦੀ ਵਿੱਚ ਵੀ ਲਿਖੀ ਹੋਈ ਹੈ ਅਤੇ English ਵਿੱਚ ਵੀ ਲਿਖੀ ਹੋਈ ਹੈ ਔਰ ਬਹੁਤ ਹੀ ਈਜ਼ੀ ਭਾਸ਼ਾ ਵਿੱਚ ਲਿਖੀ ਹੋਈ। ਜੇ ਕਿਸੇ ਨੇ ਦੇਖਣੀ ਹੈ ਤਾਂ ਉਹ ਵੀ ਹਿੰਦੀ ਜਾਂ English ਵੀ ਦੇਖ ਸਕਦੇ ਹੋ। ਚਲੋ ਹੁਣ ਆਪਾਂ ਆਪਣੀ ਅੱਗੋਂ ਦੀ ਦੇਖਦੇ ਹਾਂ ਕਿ ਅਰਜੀ ਕੀ ਹੈ। ਬਿਮਾਰੀ ਦੀ ਛੁੱਟੀ ਲਈ ਅਰਜੀ ਲਿਖਣੀ ਹੈ। ਅਗਰ ਤੁਹਾਡੀ ਸਕੂਲ ਵਿੱਚ ਮਤਲਬ ਪ੍ਰਿੰਸੀਪਲ, ਲੇਡੀ ਪ੍ਰਿੰਸੀਪਲ ਹੈ ਤਾਂ ਸ਼੍ਰੀਮਤੀ ਲਿਖਾਂਗੇ। ਅਗਰ ਸਰ ਹੈ ਤਾਂ ਹਮ ਕੀ ਲਿਖਾਂਗੇ? ਸ਼੍ਰੀਮਾਨ। ਮੁੱਖ ਅਧਿਆਪਕ, ਫਿਰ ਇੱਥੇ ਨਹੀਂ ਮਾਤਰਾ ਨਹੀਂ ਆਉਣੀ ਅਧਿਆਪਿਕਾ ਤੇ, ਮੁੱਖ ਅਧਿਆਪਕ ਜੀ, ਔਰ ਇੱਥੇ ਵੀ ਸ਼੍ਰੀਮਾਨ ਜੀ ਆਏਗਾ। ਬੇਨਤੀ ਹੈ ਕਿ ਮੈਂ ਤੁਹਾਡੇ ਸਕੂਲ ਵਿੱਚ, ਕਿਹੜੀ ਜਮਾਤ ਤੁਸੀਂ ਪੜ੍ਹਦੇ ਹੋ ਉਹ ਲਿਖਣਾ ਹੈਗਾ। ਬੇਨਤੀ ਹੈ ਕਿ ਮੈਂ ਤੁਹਾਡੇ ਸਕੂਲ ਵਿੱਚ ਪਹਿਲੀ, ਦੂਜੀ ਜਮਾਤ ਵਿੱਚ ਪੜ੍ਹਦੀ ਹਾਂ ਜਾਂ ਪੜ੍ਹਦਾ ਹਾਂ। ਲੜਕੀ ਹੈ ਤਾਂ ਪੜ੍ਹਦੀ, ਨਹੀਂ ਤਾਂ ਲੜਕਾ ਹੈ ਤਾਂ ਪੜ੍ਹਦਾ ਹਾਂ। ਕੱਲ੍ਹ ਰਾਤ ਤੋਂ ਮੈਨੂੰ ਬਹੁਤ ਤੇਜ਼ ਬੁਖਾਰ ਹੈ, ਡਾਕਟਰ ਨੇ ਮੈਨੂੰ ਆਰਾਮ ਕਰਨ ਲਈ ਬੋਲਿਆ ਹੈ। ਅਤੇ ਇਹ ਲਾਈਨ ਤੁਹਾਡੇ ਕੋਲ ਆਪਸ਼ਨ ਨਹੀਂ ਹੈ ਵੀ ਇਹ ਲਾਈਨ ਲਿਖਣੀ ਜਾਂ ਨਹੀਂ ਲਿਖਣੀ, ਇਹ ਤੁਹਾਡੇ 'ਤੇ ਡਿਪੈਂਡ ਹੈ। ਅਗਰ ਤੁਸੀਂ ਛੋਟੀ ਜਿਹੀ ਚਾਹੁੰਦੇ ਹੋ ਤਾਂ ਬਸ ਆਹ ਲਾਈਨ ਕੱਟ ਕੇ ਅੱਗੋਂ ਬਹੁਤ ਈਜ਼ੀ ਹੈ, ਤਾਂ ਆਪਣੀ ਇਹ ਲਾਈਨ ਬਣ ਜੂਗੀ। ਕੱਲ੍ਹ ਰਾਤ ਤੋਂ ਮੈਨੂੰ ਬਹੁਤ ਤੇਜ਼ ਬੁਖਾਰ ਹੈ, ਇਸ ਲਈ ਮੈਂ ਸਕੂਲ ਨਹੀਂ ਆ ਸਕਦੀ ਜਾਂ ਸਕਦਾ, ਦੋਨਾਂ ਵਿੱਚੋਂ ਇੱਕ ਲਿਖਣਾ ਹੈ। ਕਿਰਪਾ ਕਰਕੇ ਮੈਨੂੰ 2 ਦਿਨ ਦੀ ਛੁੱਟੀ ਦਿੱਤੀ ਜਾਵੇ। ਧੰਨਵਾਦ, ਆਪ ਦਾ ਆਗਿਆਕਾਰੀ। ਆਪਾਂ ਇੱਥੇ ਕੀ ਲਿਖਾਂਗੇ? ਨਾਮ ਲਿਖਾਂਗੇ, ਜਮਾਤ ਲਿਖਾਂਗੇ ਅਤੇ ਮਿਤੀ ਲਿਖਾਂਗੇ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ। ਅਤੇ ਮੈਂ ਨਵਾਂ ਹਿੰਦੀ ਵਿੱਚ, English ਵਿੱਚ ਵੀ ਲਿਖੀ ਹੋਈ ਹੈ ਅਤੇ ਮੈਂ ਨਵਾਂ ਫੋਰਮੈਟ ਵੀ ਬਣਾਇਆ ਹੋਇਆ ਹਿੰਦੀ ਵਿੱਚ ਅਤੇ English ਵਿੱਚ। ਸਕੂਲ ਰਿਲੇਟਿਡ ਸਾਰੀ ਐਪਲੀਕੇਸ਼ਨ ਦਾ ਇੱਕੋ ਹੀ ਐਪਲੀਕੇਸ਼ਨ ਯਾਦ ਕਰਨੀ ਪੈਣੀ ਹੈ ਅਤੇ ਤੁਸੀਂ ਜ਼ਰੂਰ ਦੇਖ ਸਕਦੇ ਹੋ। Thank you.